ਮਾਡਰਨਾਈਜੇਸ਼ਨ ਇਹ ਥੋੜ੍ਹੀ ਵੀ ਅੱਧੇ ਕੱਛੇ ਪਾ ਲਏ। ਮਾਡਰਨਾਈਜੇਸ਼ਨ ਦਾ ਇਹ ਮਤਲਬ ਥੋੜ੍ਹੀ ਜੋ ਆਪਾਂ ਇੱਥੇ ਸਮਝੀ ਬੈਠੇ ਹਾਂ ਕਿ ਬੁਲਟਾਂ ਤੇ ਤੇ ਜਾਂ ਆਪਾਂ ਜੀ ਇੰਗਲਿਸ਼ ਬੋਲਣੀ ਆ ਜਾਊਗਾ, ਇਹ ਮਾਡਰਨਾਈਜੇਸ਼ਨ ਨਹੀਂ ਗੀ ਕੋਈ। ਮਾਡਰਨਾਈਜੇਸ਼ਨ ਦਾ ਵੀ ਨਹੀਂ ਪਤਾ ਸਾਨੂੰ, ਪੁਰਾਤਨਤਾ ਵੀ ਨਹੀਂ ਪਤਾ, ਤੇ ਨਹੀਂ ਪਤਾ ਸੈਡਲੀ।
ਹੂੰ। ਹੈ ਕੀ ਆ?
ਕੀ ਜਾਣਨਾ ਚਾਹੁੰਦੇ ਜੇ?
ਮਾਡਰਨਾਈਜੇਸ਼ਨ ਕੀ ਆ?
ਬਹੁਤ ਪੱਖ ਨੇ ਇਹਨੂੰ ਦੇਖਣ ਦੇ। ਮਾਡਰਨਾਈਜੇਸ਼ਨ ਦਾ ਮਤਲਬ ਹੁੰਦਾ ਕਿ ਤੁਸੀਂ ਆਪਣੀ ਰੂਟਸ ਨੂੰ ਭੁੱਲ ਗਏ ਜੇ। ਲੋਕੀ ਮੈਨੂੰ ਸਵਾਲ ਕਰਦੇ ਸੀ, ਇੱਕ ਵਾਰੀ ਬੰਦੇ ਨੇ ਮੈਨੂੰ ਸਵਾਲ ਕੀਤਾ ਕਿ ਤੂੰ ਆਹ ਕੱਪੜੇ ਪਾਏ ਨੇ, ਉਹਨੇ ਪੈਂਟ ਕੋਟ ਪਾਇਆ ਸੀ।
ਹੂੰ।
ਮੈਂ ਕਿਹਾ ਮੈਂ ਤੇ ਫਿਰ ਵੀ ਚਾਦਰਾ ਬੰਨਿਆ ਹੈ, ਮੈਂ ਤੇ ਫਿਰ ਵੀ ਆਪਣੀ ਸੱਭਿਅਤਾ ਨਾਲ ਜੁੜਿਆ ਹੋਇਆ। ਤਾਂ ਆਪਣਾ ਜਿਹੜਾ ਪਹਿਰਾਵਾ ਵਾ ਉਹਨੂੰ ਪਹਿਲ ਦਿਓ, ਆਪਣੇ ਜੋ ਸਰੂਪ ਹੈ ਉਹਨਾਂ ਨੂੰ ਪਹਿਲ ਦਿਓ, ਜੋ ਮਹਾਰਾਜ ਨੇ ਸਾਨੂੰ ਸਰੂਪ ਦਿੱਤੇ ਉਹਨਾਂ ਨੂੰ ਪਹਿਲ ਦਿਓ, ਆਪਣਾ ਜੋ ਵਿਗਿਆਨ ਹੈ ਉਹਨੂੰ ਪਹਿਲ ਦਿਓ, ਆਪਣਾ ਜਿਹੜਾ ਖਾਣਾ ਪੀਣਾ ਉਹਨੂੰ ਪਹਿਲ ਦਿਓ। ਹੁਣ ਥਾਂ ਥਾਂ 'ਤੇ ਤੁਸੀਂ ਵੇਖੋ, ਆਪਾਂ ਲੈਂਡਸਕੇਪਿੰਗ ਦੇ ਨਾਂ 'ਤੇ ਵੀ ਆਪਾਂ ਦਰਖਤ ਬਾਹਰ ਦੇ ਲਾਏ ਆ।
ਹੂੰ।
ਆ ਤੁਸੀਂ ਹਾਈਵੇ ਚੰਡੀਗੜ੍ਹ ਦੇ ਵਿੱਚ ਸਾਰੇ ਇਹਨਾਂ ਨੇ ਲਾਏ ਆ, ਕੀ ਉਹਨੂੰ ਆਂਦੇ ਆ ਉਹ ਖਜੂਰ, ਖਜੂਰਾਂ ਦੇ ਪਾਮ ਟਰੀਸ ਲਾਏ ਨੇ।
Palm trees? ਹਾਂਜੀ ਹਾਂਜੀ।
ਉਹ ਆਪਾਂ ਦੁਬਈ ਦੀ ਨਕਲ ਕਰ ਲਈ।
ਹੂੰ।
ਉੱਥੇ ਦੀ ਇਹਦੀ ਜ਼ਰੂਰਤ ਸੀ, ਇੱਥੇ ਕੋਈ ਜ਼ਰੂਰਤ ਨਹੀਂ ਸੀ। ਇੱਥੇ ਤੁਸੀਂ ਪੁਰਾਣਾ ਚੰਡੀਗੜ੍ਹ ਦੇਖੋ, ਕਿੱਡੇ ਸੋਹਣੇ ਦਰਖਤ ਲੱਗੇ ਆ, ਹੈ ਨਾ, ਆਪਣੇ ਲੋਕਲ ਦਰਖਤ।
ਕਿੰਨਾ ਵਧੀਆ ਦਰਖਤ। ਹੂੰ।
ਤੋ ਆਪਣਾ ਹੀ ਜਿਹੜੀ ਸੋਚ, ਆਪਣੀ ਵਿਚਾਰ, ਆਪਣੀ ਸੱਭਿਅਤਾ ਜਿਹੜੀ ਆ ਉਹਨੂੰ ਪਹਿਲ ਦੇਣੀ ਸ਼ੁਰੂ ਕਰੋ, ਫਿਰ ਰੀਅਲ ਮਾਡਰਨਾਈਜੇਸ਼ਨ ਆਏਗੀ।
ਹੂੰ।
ਇਹ ਪੁਰਾਤਨਤਾ ਨਹੀਂ ਗੀ, ਇਹ ਅਸਲੀ ਮਾਡਰਨਾਈਜੇਸ਼ਨ ਆ, ਕਿਉਂਕਿ ਤੁਹਾਡੀ ਰੂਹ ਜਿਹੜੀ ਹੈ, ਤੁਹਾਡਾ ਜਿਹੜਾ ਤਨ ਹੈ, ਇਹਨਾਂ ਨੂੰ ਪਛਾਣਦਾ ਹੈ। ਤੁਹਾਡਾ ਧਨ ਪਜਾਮੇ ਕੁੜਤੇ ਨੂੰ ਪਛਾਣਦਾ ਹੈ, ਹਜੇ ਵੀ ਪਛਾਣਦਾ ਹੈ, ਕਿਉਂਕਿ ਇਸ ਤਨ ਨੇ ਪਹਿਲਾਂ ਤੁਹਾਡਾ ਜਿਹੜੇ ਵੱਡ ਵਡੇਰੇ ਸੀ ਇਸੇ ਰੂਪ 'ਚ ਰਹੇ ਸੀ।
ਹੂੰ।
ਕਿੰਨੀ ਰਿਲੈਕਸੇਸ਼ਨ ਆ, ਚਾਦਰਾ ਬੰਨ੍ਹਣ 'ਚ ਕਿੰਨਾ ਆਨੰਦ ਹੈ, ਦਸਤਾਰ ਸਜਾਉਣ 'ਚ ਕਿੰਨਾ ਆਨੰਦ ਹੈ।
ਕਿੰਨਾ ਨਾਮ। ਹੂੰ।
ਤੋ ਆਪਣੀ ਸੱਭਿਅਤਾ ਵਿੱਚ ਵਾਪਸ ਆ ਜਾਣਾ ਹੀ ਅਸਲੀ ਮਾਡਰਨਾਈਜੇਸ਼ਨ ਆ, ਸਮਝਦਾਰ ਹੋ ਜਾਣਾ।
ਹੂੰ।
ਹਮ। ਬਾਕੀ ਰਹੋ ਵਿਚਾਰ।
ਅਹ ਮੈਨੂੰ ਲੱਗਦਾ ਵੀ ਮੈਨੂੰ ਇੱਥੇ ਜ਼ਰੂਰ ਸਮਾਂ ਕਾਫੀ ਹੋ ਗਿਆ ਤੁਹਾਡਾ ਸਮਾਂ, ਤੁਹਾਡੇ ਤੋਂ ਜੋ ਧੰਨਵਾਦ ਜ਼ਰੂਰ ਕਰਨੀ ਚਾਹੀਦੀ ਹੈ ਮੈਨੂੰ।
ਸੱਤ ਜੀ।
ਪਰ ਗੱਲਾਂ ਤੁਸੀਂ ਐ ਕਰ ਰਹੇ ਹੋ ਵੀ ਚਲਦੀਆਂ ਰਹਿਣ।
ਹਾਂਜੀ।
ਮੈਂ ਅੰਤ 'ਚ ਤੁਹਾਨੂੰ ਪੂਰਾ ਸਮਾਂ ਦਊਂਗਾ ਬਿਨਾਂ ਸਵਾਲ ਤੋਂ।
ਸੱਤ ਜੀ।
ਤੁਸੀਂ ਕੀ ਸਾਡੇ ਦਰਸ਼ਕਾਂ ਨੂੰ, ਸਾਡੇ ਵਿਊਅਰਸ ਨੂੰ ਕੀ ਜਿਹੜਾ ਸੁਨੇਹਾ ਦੇਣਾ ਚਾਹੋਗੇ?
ਹਾਂ, ਆਪਣਾ ਜਿਹੜਾ ਮੁੱਖ ਸੰਦੇਸ਼ ਹੈ ਜੋ ਅਸੀਂ ਲੈ ਕੇ ਇਸ ਪਾਵਨ ਪਵਿੱਤਰ ਧਰਤੀ ਤੇ ਵਾਪਸ ਆਏ ਹਾਂ, ਲੋਕੀ ਬਾਹਰ ਭੱਜਦੇ, ਅਸੀਂ ਵਾਪਸ ਇੱਧਰ ਆਏ ਹਾਂ।
ਹੂੰ।
ਸਵਾਸਾਂ ਨੂੰ ਰੋਕਣਾ ਸ਼ੁਰੂ ਕਰੋ, ਪਵਨ ਗੁਰੂ ਦੀ ਵਿੱਦਿਆ ਨੂੰ ਜਾਣੋ। ਜਦੋਂ ਤੁਸੀਂ ਪਵਨ ਨੂੰ ਜਾਣ ਲਿਆ, ਉਹ ਵਿੱਦਿਆ ਦੀ ਪ੍ਰਾਪਤੀ ਹੋ ਜਾਊਗੀ ਜੋ ਤੁਹਾਨੂੰ ਹਨੇਰੇ ਤੇ ਪ੍ਰਕਾਸ਼ 'ਚ ਸਮ ਰਹਿਣ ਦੀ ਵਿੱਦਿਆ ਦੇ ਦੇਗਾ। ਫਿਰ ਵੱਡੇ ਤੋਂ ਦੁੱਖ ਵੀ, ਵੱਡੇ ਤੋਂ ਵੱਡਾ ਦੁੱਖ ਵੀ ਤੁਹਾਨੂੰ ਸੁੱਖ ਦਾ ਅਨੁਭਵ ਹੋਏਗਾ। ਤੁਹਾਡੀ ਰਿਐਕਸ਼ਨ ਜਿਹੜੀ ਆ ਚੇਂਜ ਹੋ ਜਾਏਗੀ। ਐਕਚੁਅਲੀ ਪ੍ਰੋਬਲਮ ਦੁੱਖ ਸੁੱਖ ਦੀ ਨਹੀਂ ਗੀ, ਪ੍ਰੋਬਲਮ ਆ ਤੁਹਾਡੀ ਰਿਐਕਟੀਵਿਟੀ, ਰਿਐਕਸ਼ਨ।
ਹੂੰ।
ਜਦੋਂ ਤੁਸੀਂ ਰਿਐਕਟ ਕਰਦੇ ਜੇ ਨਾ, ਉਦੋਂ ਦੁਖੀ ਹੁੰਦੇ ਜੇ। ਦੁੱਖ ਨਾਲ ਦੁੱਖ ਤੇ ਸੁੱਖ ਜਿਹੜੇ ਹੈ ਇਹ ਕੱਪੜੇ ਨੇ, ਮਹਾਰਾਜ ਕਹਿੰਦੇ ਨੇ ਇਹ ਪਾਉਣੇ ਪੈਣੇ ਆ। ਉਹਨਾਂ ਦਾ ਜਿਹੜਾ ਰਿਐਕਸ਼ਨ ਹੈ ਉਹ ਤੁਹਾਡੇ ਵੱਸ ਵਿੱਚ ਆ ਜਾਏਗਾ ਜਦੋਂ ਤੁਹਾਡੀ ਪਵਨ ਤੁਹਾਡੇ ਵੱਸ ਵਿੱਚ ਆ ਗਈ। ਤਾਂ ਪਵਨ ਨੂੰ ਵੱਸ ਕਰੋ, ਪਵਨ ਨੂੰ ਰੋਕੋ। ਜਦੋਂ ਪਵਨ ਨੂੰ ਰੋਕਦੇ ਜੇ ਤੇ ਜੀਵਨ ਰੋਕ ਲੈਂਦੇ, ਤੇ ਜਦੋਂ ਜੀਵਨ ਰੋਕ ਲੈਂਦੇ ਤੇ ਜੀਵਤ ਹੋ ਜਾਂਦੇ ਜੇ, ਤੇ ਮਰ ਗਏ। ਜੀਵਤ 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 ਰਹੋ।
ਹਾਂ।
ਆਸ਼ੀਰਵਾਦ ਇਹ ਵਾ ਸਭ ਤੋਂ ਵੱਡਾ। ਗੁਰੂ ਗ੍ਰੰਥ ਸਾਹਿਬ ਨੇ ਸਭ ਤੋਂ ਵੱਡਾ ਆਸ਼ੀਰਵਾਦ ਦਿੱਤਾ ਹੈ ਸਾਨੂੰ ਨਾ, ਜਿਉਂਦਾ ਰਹਿ, ਜੀਵਤ ਜੀਵਤ ਜੀਵ।
ਜਿਉਂਦਾ ਰਹਿ।
ਹੇ ਮੇਰੇ ਸਿੱਖੋ, ਹੇ ਕੁਲ ਕਾਇਨਾਤ ਦੇ ਬੱਚਿਓ, ਮੈਂ ਇਸ ਕਰਕੇ ਪ੍ਰਕਾਸ਼ ਲਿਆ ਸੀ, ਦਸ ਰੂਪ ਧਾਰਨ ਕਰਕੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਧਾਰਨ ਕੀਤਾ। ਸ਼ਬਦ ਦੇ ਰੂਪ 'ਚ ਮੈਂ ਅੱਜ ਵੀ ਬਿਰਾਜਮਾਨ ਹਾਂ। ਜਾਗੋ, ਹਾਜ਼ਰ ਹਜ਼ੂਰ ਹਾਂ, ਜ਼ਾਹਿਰ ਜ਼ਹੂਰ।
ਹੂੰ।
ਮੈਂ ਤੁਹਾਨੂੰ ਇੱਕ ਆਸ਼ੀਰਵਾਦ ਦੇਣ ਆਇਆ ਸੀ, ਜੀਵਤ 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 ਰਹੋ, ਜਿਉਂਦੇ ਰਹੋ, ਜਿਉਂਦੇ ਰਹੋ।
ਜਿਉਂਦੇ।
ਤੇ ਜਿਉਣ ਦਾ ਸੰਬੰਧ ਸਵਾਸਾਂ ਨਾਲ ਆ। ਸਵਾਸਾਂ ਨੂੰ ਅੰਦਰ ਰੋਕਣਾ ਸ਼ੁਰੂ ਕਰੋ, ਤੁਹਾਡੀ ਜ਼ਿੰਦਗੀ ਤਬਦੀਲ ਹੋ ਜਾਏਗੀ। ਇਹਨੂੰ ਕਹਿੰਦੇ ਨੇ ਪਵਨ ਗੁਰੂ। ਰੋਜ਼ ਪੜ੍ਹਦੇ ਹਾਂ, ਪਰ ਉਹਨੂੰ ਕਦੀ ਪ੍ਰੈਕਟਿਸ ਵੀ ਕਰ ਲਈਏ। ਇਹੀ ਮੇਰਾ ਸੰਦੇਸ਼।
ਅਹ ਆਪਾਂ ਸਿਮਰਨ ਦੀ ਗੱਲ ਕਰ ਰਹੇ ਸੀ, ਅਨਹਦ ਨਾਦ ਦੀ ਗੱਲ ਕੀਤੀ ਸੀ, ਪ੍ਰਕਾਸ਼ ਦੀ ਵੀ ਗੱਲ ਕੀਤੀ।
ਹੂੰ ਹੂੰ ਹੂੰ
ਹੁਣ ਪ੍ਰਕਾਸ਼, ਕਈ ਲੋਕ ਇਹ ਵੀ ਕਹਿੰਦੇ ਆ ਵੀ ਜਦੋਂ ਉਹਨਾਂ ਨੂੰ ਪ੍ਰਕਾਸ਼ ਦਿਖਣਾ ਸ਼ੁਰੂ ਹੋਇਆ ਤੇ ਉਹ ਧਿਆਨ ਲਗਾਉਂਦੇ ਆ, ਉਹ ਦੁਨੀਆ ਦੇ ਕਿਸੇ ਵੀ ਕੋਨੇ 'ਚ ਪਹੁੰਚ ਜਾਂਦੇ ਆ।
ਹੂੰ ਹੂੰ
ਦੁਨੀਆ ਛੱਡੋ, ਉਹ ਸ੍ਰਿਸ਼ਟੀ ਦੇ ਕਿਸੇ ਵੀ ਕੋਨੇ 'ਚ ਪਹੁੰਚ ਜਾਂਦੇ ਆ, ਉਹ ਪੂਰੀ ਯੂਨੀਵਰਸ ਦੇ ਕਿਸੇ ਵੀ ਕੋਨੇ 'ਚ ਪਹੁੰਚ ਜਾਂਦੇ ਆ।
ਹੂੰ Very nice.
ਉਹ ਇੱਥੇ ਤੱਕ ਕਿ ਗ੍ਰਹਿਾਂ ਤੇ ਪਹੁੰਚ ਜਾਂਦੇ, ਉਹ ਇੱਥੇ ਤੱਕ ਕਿ ਸੂਰਜ ਤੱਕ ਪਹੁੰਚ ਜਾਂਦੇ ਨੇ।
ਅੱਛਾ, ਮੈਂ ਤੁਹਾਨੂੰ ਪਹੁੰਚਾਵਾਂ ਉੱਥੇ? ਹੁਣੇ ਪਹੁੰਚਾ ਦਿੰਦਾ।
ਕਿਵੇਂ ਪਹੁੰਚਾ ਸਕਦੇ?
ਅੱਖਾਂ ਬੰਦ ਕਰੋ, ਅੱਖਾਂ ਬੰਦ ਕਰੋ, ਮਹਿਸੂਸ ਕਰੋ ਤੁਸੀਂ ਚੰਦਰਮੇ ਤੇ ਤੁਰ ਰਹੇ ਜੇ। ਚੰਦਰਮੇ ਦੇ ਵਿੱਚ ਤੁਸੀਂ ਤੁਰ ਰਹੇ ਹੋ ਔਰ ਉਹ ਜੋ ਸੋਇਲ ਹੈ, ਕਿਤੇ ਕੋਈ ਖੱਡਾ ਹੈ, ਔਰ ਤੁਸੀਂ ਉਸ ਚੰਦਰਮੇ ਤੇ ਖਲੋ ਕੇ ਥੱਲੇ ਵੇਖ ਰਹੇ ਜੇ ਤੇ ਤੁਹਾਨੂੰ ਧਰਤੀ ਦਾ ਨਜ਼ਾਰਾ ਆ ਰਿਹਾ ਹੈ। ਅੱਖਾਂ ਖੋਲੋ, ਦਿਖਿਆ ਨਾ?
ਸਭ ਕੁਝ ਦਿਖਿਆ।
ਬਸ ਇਹੀ ਆ।
ਮਤਲਬ ਇਹ ਸ਼ੁਰੂਆਤ ਹੈ ਜਿਹੜੀਆਂ ਇਹ ਗੱਲਾਂ ਕਰਦੇ,
ਨਾ ਨਾ ਨਾ, ਮੇਰਾ ਕਹਿਣ ਦਾ ਮਤਲਬ ਇਹ ਮੂਰਖਤਾ ਹੈ।
ਇਹ ਮੂਰਖਤਾ ਹੈ।
ਇੰਨਾ ਕੁਝ ਕਰਕੇ ਜੇ ਚੰਦਰਮੇ ਤੱਕ ਹੀ ਜਾਣਾ, ਫਿਰ ਕਰਨ ਦਾ ਕੀ ਫਾਇਦਾ? ਉਹ ਇੱਕ ਮਿੰਟ 'ਚ ਤੁਸੀਂ ਬਿਨਾਂ ਮਤਲਬ ਤੋਂ ਪਹੁੰਚ ਗਏ ਚੰਦਰਮੇ ਤੇ। ਉਹ ਵੀ ਤੇ ਵਿਚਾਰਾਂ 'ਚ ਗਏ ਆ, ਤਨ ਤੇ ਇੱਥੇ ਹੀ ਸੀ, ਵਿਚਾਰਾਂ 'ਚ ਗਏ ਨਾ।
ਹੂੰ।
ਤੁਸੀਂ ਵੀ ਵਿਚਾਰਾਂ 'ਚ ਗਏ ਜੇ, ਕੀ ਅੰਤਰ? ਕੋਈ ਅੰਤਰ ਨਹੀਂ। ਦੋ ਭਰਾ ਸੀ, ਇੱਕ ਨੇ ਬੜੀ ਤਪੱਸਿਆ ਕਰਕੇ ਕਈ ਸਾਲਾਂ ਬਾਅਦ ਵਾਪਸ ਆਇਆ। ਭਰਾ ਨੂੰ ਕਹਿੰਦਾ, ਤੂੰ ਤੇ ਵਿਆਹ ਕਰਾ ਲਿਆ, ਤੂੰ ਤੇ ਸੰਸਾਰ 'ਚ ਫਸ ਗਿਆ, ਵੇਖ ਮੇਰੇ ਕੋਲ ਕਰਾਮਾਤ। ਕਹਿੰਦੇ ਦਿਖਾਲ। ਉਹਨੇ ਸੋਟੀ ਲਈ, ਵਗਾ ਕੇ ਮਾਰੀ, ਫਿਰ ਹੱਥ ਕੀਤਾ ਤਾਂ ਸੋਟੀ ਉੱਡਦੀ ਆ ਗਈ।
ਉਹ ਕਹਿੰਦਾ, ਗ੍ਰਹਿਸਥੀ ਸੀ ਜਿਹੜਾ, ਕਹਿੰਦਾ ਇਹ ਤੇ ਮੈਂ ਵੀ ਕਰ ਸਕਦਾ। ਕਹਿੰਦਾ ਕਰ। ਉਹਨੇ ਵਗਾ ਕੇ ਮਾਰੀ। ਕਹਿੰਦਾ ਮਿੰਟੂ ਸੋਟੀ ਫੜ ਕੇ ਲਿਆ। ਯਾਰ ਇਹ ਮੈਂ ਕੀ ਕਵਾਂ, ਜਾਗੋ, ਕਮ ਆਊਟ ਆਫ this, ਰੱਬ ਕੁਝ ਹੋਰ ਹੀ ਆ। ਦੇਖੋ ਮੈਂ ਕੋਈ ਕਰਾਮਾਤ ਨਹੀਂ ਦਿਖਾ ਲਈ ਔਰ ਕਰਾਮਾਤ ਕਰਾ ਵੀ ਦਿੱਤੀ ਜੇ, ਸਮਝਣ ਵਾਲੇ ਸਮਝ ਜਾਣਗੇ, ਨਾ ਸਮਝਣ ਵਾਲੇ ਥੱਲੇ ਉਹ ਕਮੈਂਟਸ ਮਾਰਨਗੇ।
ਟਾਈਮ ਟਰੈਵਲ ਟਾਈਮ ਟਰੈਵਲ ਦਾ ਕਨਸੈਪਟ ਹੈਗਾ, ਕਈ ਕਹਿੰਦੇ ਅਸੀਂ ਟਾਈਮ ਟਰੈਵਲ ਕਰ ਲਿਆ।
ਹਾਂ, ਸਮਝਿਓ ਥੋੜਾ ਜਿਹਾ, ਮੈਂ ਸਾਇੰਸ ਦੀ ਗੱਲ ਕਰੂੰਗਾ ਹੁਣ।
ਹੂੰ।
ਕੱਲ੍ਹ ਦਾ ਜਦੋਂ ਤੁਹਾਨੂੰ ਅਨੁਭਵ ਹੋਇਆ, ਉਦੋਂ ਵਰਤਮਾਨ ਸੀ ਕਿ ਕੱਲ੍ਹ ਸੀ? ਜਦੋਂ ਤੁਹਾਨੂੰ ਕੱਲ੍ਹ ਦਾ ਅਨੁਭਵ ਹੋਇਆ, ਕੱਲ੍ਹ ਨੂੰ, ਕੱਲ੍ਹ ਉਸ ਵੇਲੇ ਜਿਹੜਾ ਕੱਲ੍ਹ ਦਾ ਅਨੁਭਵ ਸੀ ਵਰਤਮਾਨ ਸੀ ਨਾ?
ਹੂੰ। ਵਰਤਮਾਨ
ਓਕੇ। ਹੁਣ ਜਦੋਂ ਤੁਹਾਨੂੰ ਕੱਲ੍ਹ ਜਿਹੜਾ ਆਉਣ ਵਾਲਾ ਏ ਉਹਦਾ ਜਦੋਂ ਅਨੁਭਵ ਹੋਏਗਾ ਤਾਂ ਉਸ ਵੇਲੇ ਉਹ ਕੱਲ੍ਹ ਕੱਲ੍ਹ ਹੋਊਗਾ ਕਿ ਵਰਤਮਾਨ ਹੀ ਹੋਊਗਾ?
ਵਰਤਮਾਨ ਹੀ।
ਤੇ ਉਦੋਂ ਵੀ ਵਰਤਮਾਨ ਸੀ ਤੇ ਉਦੋਂ ਵੀ ਵਰਤਮਾਨ ਸੀ। ਨਾ ਤੁਸੀਂ ਫਿਊਚਰ ਦੇਖਿਆ, ਨਾ ਤੁਸੀਂ ਫਿਊਚਰ ਦਾ ਅਨੁਭਵ ਕੀਤਾ ਤੇ ਨਾ ਤੁਸੀਂ ਪਾਸਟ ਦਾ ਅਨੁਭਵ ਕੀਤਾ।
ਹੂੰ।
ਤੁਸੀਂ ਕੇਵਲ ਤੇ ਕੇਵਲ ਵਰਤਮਾਨ ਵਿੱਚ ਰਹਿ ਰਹੇ ਜੇ। ਮਨ ਜਿਹੜਾ ਹੈ ਉਹ ਪਾਸਟ ਬਾਰੇ ਸੋਚ ਸਕਦਾ ਹੈ। ਹੁਣ ਸੋਚੋ ਪੋਸਟ ਬਾਰੇ ਸੋਚ ਸਕਦੇ ਜੇ ਨਾ?
ਹੂੰ।
ਹੁਣ ਸੋਚੋ ਫਿਊਚਰ ਬਾਰੇ। ਤੋ ਜਿਹੜਾ ਪਾਸਟ ਤੇ ਫਿਊਚਰ ਆ ਉਹ ਮਨ ਵਿੱਚ ਆ। ਤੁਸੀਂ ਨਾ ਪਾਸਟ ਵਿੱਚ ਜੇ ਤੇ ਨਾ ਫਿਊਚਰ ਵਿੱਚ ਜੇ, ਤੁਸੀਂ ਹਮੇਸ਼ਾ ਵਰਤਮਾਨ ਦੇ। ਇਹਨੂੰ ਦੋ ਤਿੰਨ ਵਾਰੀ ਸੁਣਿਓ। ਮਹਾਰਾਜ ਕਹਿੰਦੇ ਨੇ, ਗੁਰਮੁਖ ਸੁਖ ਫਲ ਸਹਿਜ ਕਰ ਵਰਤਮਾਨ ਅੰਦਰ ਵਰਤੰਦਾ। ਗੁਰਮੁਖ ਸੁਖ ਫਲ, ਸਾਰੀ ਫਲ ਦੀ ਪ੍ਰਾਪਤੀ, ਸੁੱਖ ਦਾ ਅਨੁਭਵ। ਕਿਉਂ? ਸਹਿਜ ਕਰ, ਸਹਿਜ ਵਿੱਚ ਕੌਣ? ਵਰਤਮਾਨ। ਉਹ ਨਹੀਂ ਜਿਹੜਾ ਫਿਊਚਰ 'ਚ ਟਰੈਵਲ ਕਰ ਗਿਆ ਜਾਂ ਪਾਸਟ 'ਚ ਚਲ ਗਿਆ। ਪਾਸਟ ਤੇ present are experiences in your mind, they don't exist. Future don't exist. It is a concept in the mind. I'm talking about science. ਇਹ ਮੂਰਖਾਂ ਵਾਲੀਆਂ, ਅਨਪੜ੍ਹਾਂ ਵਾਲੀਆਂ ਗੱਲਾਂ ਕਰਨ ਡਏ ਆਪਾਂ। Time can only be experienced as now. You can think about a time in reference to past and future. So past ਤੇ future ਇੱਕ ਵਿਚਾਰ ਏ, ਅਨੁਭਵ ਨਹੀਂਗਾ।
ਹੂੰ। ਹੂੰ।
ਕਦੀ ਕੋਈ ਐਸਾ ਵਿਅਕਤੀ ਨਹੀਂ ਜਿਹਨੇ ਕੱਲ ਦਾ ਅਨੁਭਵ ਕੀਤਾ ਹੋਵੇ। ਜਦੋਂ ਕੱਲ ਆਊਗਾ ਵਰਤਮਾਨ ਚ ਆਊਗਾ। ਤੇ ਕੋਈ ਐਸਾ ਵਿਅਕਤੀ ਨਹੀਂ ਜਿਹਨੇ ਪਾਸਟ ਦਾ ਅਨੁਭਵ ਕੀਤਾ ਹੋਵੇਗਾ। ਜਦੋਂ ਪਾਸਟ ਦਾ ਅਨੁਭਵ ਸੀ ਉਦੋਂ ਵੀ ਵਰਤਮਾਨ ਸੀ, ਤੇ ਵਰਤਮਾਨ ਤੋਂ ਬਿਨਾਂ ਕੁਝ ਹੈ ਹੀ ਨਹੀਂ।
ਵਰਤਮਾਨ। ਹੂੰ।
ਹੈ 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 ਵੀ ਸੱਚ।
ਨਹੀਂ ਸੱਚ।
ਤੁਸੀਂ ਗੱਲਾਂ ਗੁਰੂ ਨਾਨਕ ਸਾਹਿਬ ਦੀ ਟੀਚਿੰਗਸ ਦੀਆਂ ਵੀ ਕੀਤੀਆਂ, ਜ਼ਰੂਰ ਮੈਂ ਧੰਨਵਾਦ ਕਰ ਦਿੱਤਾ ਸੀ, ਪਰ ਸਵਾਲ ਜਿਹੜੇ ਨੇ ਕੁਝ ਤੁਹਾਡੀਆਂ ਗੱਲਾਂ ਵਿੱਚੋਂ ਨਿਕਲ ਆਏ।
ਹਾਂ, ਨਿਕਲੇ, ਕੋਈ ਗੱਲ ਨਹੀਂ।
ਤੇ ਗੁਰੂ ਨਾਨਕ ਸਾਹਿਬ ਜਦੋਂ ਉਦਾਸੀਆਂ ਕਰਦੇ ਸੀ ਤਾਂ ਕਈ ਲੋਕ ਇਹ ਵੀ ਕਹਿੰਦੇ ਵੀ ਜਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਨੇ ਉਦਾਸੀਆਂ ਕੀਤੀਆਂ ਵੀ ਆਮ ਵਿਅਕਤੀ ਨਹੀਂ ਕਰ ਸਕਦਾ ਸੀ।
ਹੂੰ ਹੂੰ
ਗੁਰੂ ਨਾਨਕ ਸਾਹਿਬ ਕੋਲ ਸ਼ਕਤੀਆਂ ਸਨ ਤਾਂ ਹੀ ਉਹ ਉਦਾਸੀਆਂ ਕਰ ਗਏ।
ਹੂੰ ਹਾਂਜੀ।
ਕਈ ਕਹਿੰਦੇ ਗੁਰੂ ਨਾਨਕ ਸਾਹਿਬ ਜਿੱਥੇ ਸੋਚਦੇ ਸਨ ਉੱਥੇ ਪਹੁੰਚ ਵੀ ਜਾਂਦੇ ਸਨ, ਵੀ ਉਹਨਾਂ ਨੇ ਸੋਚਿਆ ਤੇ ਉਹ ਉੱਥੇ ਪਹੁੰਚ ਗਏ, ਕੋਈ ਨਾ ਕੋਈ ਸ਼ਕਤੀ ਸੀ ਗੁਰੂ ਨਾਨਕ ਸਾਹਿਬ,
ਹੂੰ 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 <laughs> ਤੁਸੀਂ ਹੁਣ ਕੀ ਸੁਣਨਾ ਚਾਹੁੰਦੇ ਜੀ?
ਜੋ ਸੱਚਾਈ ਹੈ।
ਹਾਂ, ਗੁਰੂ ਨਾਨਕ ਨੂੰ ਸਮਝਿਆ ਹੁੰਦਾ, ਸਮਝਣ ਦੀ ਜ਼ਰੂਰਤ ਆ। ਗੁਰੂ ਨਾਨਕ ਉਹ ਸਨ ਜਿਹੜਾ ਜਿਨ੍ਹਾਂ ਨੇ ਪਾਸਟ ਤੇ ਪ੍ਰੈਜ਼ੈਂਟ ਤੇ ਫਿਊਚਰ ਵਿੱਚ ਵਿਚਰੇ ਨਹੀਂ ਗਏ। ਉਹ ਉਹ ਇਹਨਾਂ ਤਿੰਨਾਂ ਦੇ ਦ੍ਰਿਸ਼ਟਾ ਸਨ। ਇੱਕ ਇਹਨਾਂ 'ਚ ਵਿਚਰ ਜਾਣਾ, ਆ ਜਾਣਾ ਤੇ ਚਲੇ ਜਾਣਾ। ਗੁਰੂ ਨਾਨਕ ਮਹਾਰਾਜ ਇਹਨਾਂ ਤਿੰਨੇ ਜਿਹੜੇ ਤੀਨ ਲੋਕ ਜਿਹੜੇ ਸੀ ਨਾ, ਇਹ ਤਿੰਨ ਲੋਕ ਨੇ, ਤੀਨ ਲੋਕ, ਪਾਸਟ, ਪ੍ਰੈਜ਼ੈਂਟ ਤੇ ਫਿਊਚਰ।
ਹੂੰ ਵਿੱਚ
ਵਰਤਮਾਨ ਵਿੱਚ ਤਨ ਵੀ ਰਹੇਗਾ, ਮਨ ਵੀ ਰਹੇਗਾ। ਜਿਹੜਾ ਪਾਸਟ ਹੈ ਉਹਦੇ 'ਚ ਮਨ ਜਾਏਗਾ, ਤਨ ਨਹੀਂ ਜਾ ਸਕਦਾ। ਜਿਹੜਾ ਫਿਊਚਰ ਆ ਉਹਦੇ 'ਚ ਵੀ ਮਨ ਜਾਏਗਾ, ਤਨ ਨਹੀਂ ਜਾ ਸਕਦਾ।
ਤਾਂ ਨਹੀਂ ਜਾ ਸਕਦਾ।
ਤੋ ਤਨ ਦਾ ਕੇਵਲ ਵਰਤਮਾਨ ਵਿੱਚ ਅਨੁਭਵ ਹੈ। ਇਹਨਾਂ ਤਿੰਨਾਂ ਦਾ ਜੋ ਉਤਪੰਨ ਹੈ ਇਹ ਹੋ ਰਿਹਾ ਹੈ ਚੇਤਨਾ 'ਚ, ਜੋ ਚੇਤਨ ਹੈ।
ਹੂੰ
ਸਮਝ ਆ ਗਈ? ਤਿੰਨਾਂ ਦਾ ਉਤਪੰਨ ਚੇਤਨਾ 'ਚ ਹੋ ਰਿਹਾ ਹੈ।
ਚੇਤਨਾ ਜੋ
ਚੇਤਨਾ ਹੋਏਗੀ ਤੇ ਸਾਰਾ ਕੁਝ ਹੋਏਗਾ।
ਹੂੰ
ਤੇ ਚੇਤਨ ਮਤਲਬ ਜੋ ਜਾਗਿਆ ਹੋਇਆ ਹੈ। ਜਿਹੜਾ ਚੇਤਨ ਹੈ ਉਹ ਜਾਗਿਆ ਹੈ, ਤੇ ਜਿਹੜਾ ਜਾਗਿਆ ਹੈ ਉਹ ਗੁਰੂ ਹੈ।
ਜਾਗਿਆ
ਬਾਬਾ ਇੱਥੇ ਸੀ। ਬਾਕੀ ਕਹਾਣੀਆਂ ਨੇ, ਅੱਛੀ ਗੱਲ ਆ, ਜੇ ਕਿਸੇ ਨੂੰ ਸੁੱਖ ਪ੍ਰਾਪਤ ਹੁੰਦਾ ਹੈ ਤੇ ਇਹ 'ਚ ਕੋਈ ਮਾੜੀ ਗੱਲ ਨਹੀਂ, ਅੱਛੀ ਗੱਲ ਆ।
ਤੇ ਮਾੜੀ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਫਤਿਹ ਦੀ ਸਾਂਝ ਪਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਤੁਹਾਡਾ ਸਾਰਿਆਂ ਦਾ, ਤੁਸੀਂ ਪੂਰਾ ਪੋਡਕਾਸਟ ਸੁਣਿਆ ਤਾਂ ਹੀ ਤੁਸੀਂ ਇੱਥੇ ਤੱਕ ਪਹੁੰਚੇ ਹੋ। ਮੈਨੂੰ ਲੱਗਦਾ ਨਹੀਂ ਵੀ ਜਿਹਨੇ ਸ਼ੁਰੂਆਤ ਤੋਂ ਸੁਣਨਾ ਸ਼ੁਰੂ ਕੀਤਾ ਹੈਗਾ ਕੋਈ ਵੀ ਐਸਾ ਵਿਅਕਤੀ ਨਹੀਂ ਹੋਏਗਾ ਜਿਹੜਾ ਅੰਤ ਤੱਕ ਨਾ ਪਹੁੰਚਿਆ ਹੋਵੇ। ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ, ਕਿਉਂਕਿ ਅਕਸਰ ਲੋਕ ਕਹਿ ਦਿੰਦੇ ਆ ਵੀ ਅੱਛੀਆਂ ਚੀਜ਼ਾਂ, ਚੰਗੀਆਂ ਚੀਜ਼ਾਂ ਨੂੰ ਲੋਕ ਨਹੀਂ ਦੇਖਦੇ, ਨਹੀਂ ਕੰਜ਼ਿਊਮ ਕਰਦੇ, ਸਿੱਖਦੇ ਨਹੀਂ ਹੈਗੇ। ਪਰ ਹਾਂ, ਸਾਨੂੰ ਸਾਡੀ ਆਡੀਅੰਸ 'ਤੇ ਮਾਣ ਹੈ ਵੀ ਇਹੋ ਜਿਹੇ ਸ਼ੋਅ ਜਿਹੜੇ ਨੇ ਉਹ ਦੇਖਦੇ ਨੇ, ਇਹੋ ਜਿਹੇ ਕੰਸੈਪਟ ਉਹ ਜ਼ਰੂਰ।